ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਯ ਆਨੰਦ ਲੈ ਕੇ ਹਾਜ਼ਰ ਹਾਂ ਪੰਜਾਬ ਅਤੇ ਦੇਸ਼ ਦੀਆਂ ਮੁੱਖ ਖਬਰਾਂ। ਸਭ ਤੋਂ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਚੱਲ ਰਹੀ ਸੀ, ਜਿਸ ਸਮੇਂ ਤੁਹਾਨੂੰ ਦੱਸ ਦਈਏ ਬਦਮਾਸ਼ਾਂ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਲੰਡਾ ਜਿਹੜਾ ਅੱਤਵਾਦੀ ਹੈ, ਉਹਨਾਂ ਦੇ ਗਰੁੱਪ ਦੇ ਮੈਂਬਰ ਦੱਸੇ ਜਾ ਰਹੇ ਨੇ। ਦੋਵਾਂ ਪਾਸਿਆਂ ਤੋਂ 50 ਤੋਂ ਵੱਧ ਗੋਲੀਆਂ ਚੱਲੀਆਂ ਨੇ। ਦੋ ਪੁਲਿਸ ਅਧਿਕਾਰੀ ਅਤੇ ਦੋ ਗੈਂਗਸਟਰ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਬਦਮਾਸ਼ਾਂ ਦੇ ਕੋਲੋਂ 7 ਹਥਿਆਰ ਅਤੇ ਕਾਰਤੂਸ ਬਰਾਮਦ ਕਰ ਲਏ ਗਏ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਹੇ ਹਾਂ, ਜਿੱਥੇ ਖੇਤਾਂ ਦੇ ਵਿੱਚ ਐਨਕਾਊਂਟਰ ਹੋਇਆ ਹੈ। ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ ਐਨਕਾਊਂਟਰ ਹੋਇਆ। ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਢੇਰ ਪਿਆ ਹੋਇਆ ਇਹ ਬਦਮਾਸ਼, ਦੂਜੀ ਤਸਵੀਰ ਦੇ ਵਿੱਚ ਇਸ ਦਾ ਸਾਥੀ ਤੇ ਨਾਲ ਹੀ ਜਿਹੜੇ ਪੁਲਿਸ ਕਰਮੀ ਨੇ ਉਹ ਬਹਾਦਰੀ ਦਿਖਾਉਣ ਵੇਲੇ ਜਦ ਉਹਨਾਂ ਨੇ ਜਿਹੜੇ ਫਾਇਰਿੰਗ ਵਗੈਰਾ ਕੀਤੀ ਇਹਨਾਂ ਬਦਮਾਸ਼ਾਂ ਨੂੰ ਫੜਨ ਵੇਲੇ, ਤਾਂ ਜਿਹੜੇ ਪੁਲਿਸ ਕਰਮੀ ਨੇ ਉਹਨਾਂ ਦੇ ਵੀ ਗੋਲੀਆਂ ਵੱਜੀਆਂ ਨੇ। ਤਾਂ 50 ਤੋਂ ਵੱਧ ਰਾਉਂਡ ਫਾਇਰ ਹੋਏ ਨੇ। ਤਾਂ ਵੱਡੀ ਖਬਰ ਹੈ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਜਲੰਧਰ ਕਮਿਸ਼ਨਰੇਟ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਇਹ ਮੁੱਠਭੇੜ ਜਿਹੜੀ ਹੈ ਇਹ ਅੱਜ ਤੜਕਸਾਰ ਸ਼ੁਰੂ ਹੋਈ ਸੀ। ਐਕਸਕਲੂਸਿਵ ਤਸਵੀਰਾਂ ਤੁਹਾਨੂੰ ਨਿਊਜ਼ ਸਟੇਟ ਤੇ ਦਿਖਾ ਰਹੇ ਹਾਂ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਮੁਲਾਜ਼ਮ, ਪੰਜਾਬ ਪੁਲਿਸ ਦੇ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਫਾਇਰਿੰਗ ਜਿਹੜੇ ਨੇ ਕਰ ਰਹੇ ਨੇ ਇਹਨਾਂ ਬਦਮਾਸ਼ਾਂ ਨੂੰ ਢੇਰ ਕਰਨ ਦੇ ਲਈ। ਦੋਨੇ ਪਾਸਿਓਂ ਤੁਹਾਨੂੰ ਦੱਸ ਦਈਏ 50 ਦੇ ਕਰੀਬ ਵੱਧ ਗੋਲੀਆਂ ਚੱਲੀਆਂ ਨੇ, 50 ਤੋਂ ਵੱਧ ਰੌਂਦ ਫਾਇਰ ਹੋਏ ਨੇ। ਦੋ ਪੁਲਿਸ ਅਧਿਕਾਰੀ ਜਿਹੜੇ ਨੇ ਜ਼ਖਮੀ ਹੋਏ ਨੇ, ਦੋ ਗੈਂਗਸਟਰ ਵੀ ਜ਼ਖਮੀ ਹੋਏ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਪੁਲਿਸ ਮੁਲਾਜ਼ਮ ਬੜੀ ਬਹਾਦਰੀ ਦੇ ਨਾਲ ਇਹਨਾਂ ਬਦਮਾਸ਼ਾਂ ਦਾ ਮੁਕਾਬਲਾ ਕਰਦੇ ਨੇ। ਹਾਲਾਂਕਿ ਕਾਮਯਾਬੀ ਵੀ ਹਾਸਲ ਹੋਈ ਹੈ, ਪਰ ਇਸ ਮੁਕਾਬਲੇ ਦੇ ਵਿਚਕਾਰ ਜਿਹੜੀ ਗੱਲਬਾਤ ਹੈ ਉਹ ਤੁਹਾਨੂੰ ਸਿੱਧੀ ਦਿਖਾਉਂਦੇ ਹਾਂ।
ਕਮਰੇ ਕਮਰੇ ਵਾਲ ਪਰੇ ਦੀ, ਕਮਰੇ ਵਾਲ ਉੱਤੋਂ ਦੀ।
ਤਾਂ ਜਿਵੇਂ ਕਿ ਤੁਸੀਂ ਦੇਖਿਆ ਕਿ ਕਿਵੇਂ ਫਾਇਰਿੰਗ ਹੋਈ, ਬਦਮਾਸ਼ਾਂ ਨੂੰ ਫੜ ਲਿਆ ਗਿਆ ਹੈ। ਹਾਲਾਂਕਿ ਇਸ ਫਾਇਰਿੰਗ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਜੇ ਗੱਲ ਕਰੀਏ ਇਹਨਾਂ ਦੇ ਕੋਲੋਂ ਜਿਹੜੇ ਬਦਮਾਸ਼ ਫੜੇ ਨੇ, ਇਹਨਾਂ ਦੇ ਕੋਲੋਂ 7 ਹਥਿਆਰ ਬਰਾਮਦ ਕੀਤੇ ਨੇ, ਦੇ ਨਾਲ ਹੀ ਜਿੰਦਾ ਰੌਂਦ ਜਿਹੜੇ ਸੀ ਇਹਨਾਂ ਕੋਲ ਸੀ ਉਹ ਬਰਾਮਦ ਕਰ ਲਏ ਗਏ ਨੇ। ਲੰਡਾ ਗੈਂਗ ਦੇ ਦੱਸੇ ਜਾ ਰਹੇ ਨੇ ਅੱਤਵਾਦੀ ਲੰਡਾ, ਜੋ ਕਿ ਬਾਹਰ ਬੈਠ ਕੇ ਜਿਹੜੀ ਆਪਣੀ ਗੈਂਗ ਆ ਪੰਜਾਬ ਦੇ ਵਿੱਚ ਆਪਰੇਟ ਕਰਦਾ ਹੈ, ਉਹਨਾਂ ਦੇ ਹੀ ਸਾਥੀ ਦੱਸੇ ਜਾ ਰਹੇ ਨੇ। ਤਾਂ ਲਗਾਤਾਰ ਜਿਹੜਾ ਆਪਰੇਸ਼ਨ ਚੱਲਿਆ, ਜਿਸ ਤੋਂ ਬਾਅਦ ਇਸ ਆਪਰੇਸ਼ਨ ਦੇ ਵਿੱਚ ਉਸ ਨੂੰ ਜਿਹੜੇ ਲੰਡਾ ਦੇ ਵਿੱਕੀ ਕੰਬੋਜ ਜਿਹੜੇ ਸਾਡੇ ਪੱਤਰਕਾਰ ਨੇ ਉਹ ਜੁੜ ਚੁੱਕੇ ਨੇ। ਵਿੱਕੀ, ਕੀ ਕੁਝ ਜਾਣਕਾਰੀ ਹੈ ਕਿ ਪੁਲਿਸ ਨੂੰ ਕਿੱਥੋਂ ਸੂਚਨਾ ਮਿਲੀ ਸੀ ਇਸ ਬਾਰੇ ਕਿ ਇਹ ਦੋ ਜਿਹੜੇ ਅਰਸ਼ ਡੱਲਾ ਜਿਹੜਾ ਲੰਡਾ ਗੈਂਗ ਹੈ ਇਹਨਾਂ ਦੇ ਮੈਂਬਰ ਸਨ?
ਹਾਂ ਬਿਲਕੁਲ ਜੀ, ਦੋ ਜਿਹੜੇ ਅੱਜ ਐਨਕਾਊਂਟਰ ਦੇ ਵਿੱਚ ਲੰਡਾ ਗੈਂਗ ਐਸੋਸੀਏਟ ਹੈ ਉਹਨਾਂ ਨੂੰ ਢੇਰ ਕੀਤਾ ਹੈ, ਉਹਨਾਂ ਨੂੰ ਜ਼ਖਮੀ ਕਰ ਦਿੱਤਾ ਔਰ 50 ਦੇ ਕਰੀਬ ਗੋਲੀਆਂ ਚੱਲੀਆਂ। ਇਹ ਜਿਹੜੀ ਘਟਨਾ ਹੋਈ, ਐਨਕਾਊਂਟਰ ਹੋਇਆ, ਇਹ ਪਿੰਡ ਸਮਰਾਏ ਹੈਗਾ, ਜਲੰਧਰ ਕੈਂਟ ਤੋਂ ਪਾਰ ਜਾ ਕੇ ਪਿੰਡ ਪੈਂਦਾ ਜਿੱਥੇ ਕਿ ਐਨਕਾਊਂਟਰ ਹੋਇਆ। 50 ਦੇ ਕਰੀਬ ਗੋਲੀਆਂ ਚੱਲੀਆਂ ਔਰ ਇਹਨਾਂ ਕੋਲੋਂ 7 ਹਥਿਆਰ ਜਿਹੜੇ ਹੈਗੇ ਆ, 7 ਪਿਸਟਲ ਦੇ, 4 ਪਿਸਟਲ ਆ, 3 ਦੇਸੀ ਕੱਟੇ ਹੈਗੇ ਨੇ ਔਰ ਕਾਫੀ ਸਾਰੇ ਜਿਹੜੇ ਜਿੰਦਾ ਰਾਉਂਡ ਹੈ ਉਹ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਨੇ। ਦੋ ਜ਼ਖਮੀ ਹੋਏ ਨੇ, ਪੁਲਿਸ ਮੁਲਾਜ਼ਮ ਵੀ ਦੋ ਜ਼ਖਮੀ ਹੋਏ ਨੇ ਔਰ ਇਹਨਾਂ ਨੂੰ ਸਾਰਿਆਂ ਨੂੰ ਸਿਵਲ ਹਸਪੀਟਲ ਜਲੰਧਰ ਜਿਹੜਾ ਹੈਗਾ ਜਿਹੜੇ ਇਲਾਜ ਜਿਹੜਾ ਇਹ ਹੋ ਰਹੇ ਨੇ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਇਹਨਾਂ ਕੋਲ ਪੁੱਛ ਪੜਤਾਲ ਕੀਤੀ ਜਾਣੀ ਹੈ ਕਿ ਜਿਹੜੇ ਹਥਿਆਰ ਲੈ ਕੇ ਆਏ, ਕਿੱਥੋਂ ਲੈ ਕੇ ਆਏ, ਕਿਹੜੀਆਂ ਕਿਹੜੀਆਂ ਵਾਰਦਾਤਾਂ ਨੂੰ ਇਹਨਾਂ ਨੇ ਅੰਜਾਮ ਦੇਣਾ ਸੀਗਾ। ਅਤੇ ਨਾਲ ਦੀ ਨਾਲ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਇਸ ਬਾਬਤ ਪ੍ਰੈਸ ਕਾਨਫਰੰਸ ਵੀ ਰੱਖ ਸਕਦੇ ਨੇ ਕਿ ਇਹਨਾਂ ਕੋਲੋਂ ਕੀ ਕੀ ਹੋਰ ਜਾਣਕਾਰੀ ਉਹਨਾਂ ਨੂੰ ਹਾਸਲ ਹੋਈ ਹੈ, ਉਹ ਪ੍ਰੈਸ ਦੇ ਨਾਲ ਜ਼ਰੂਰ ਸਾਂਝੀ ਕਰਨਗੇ ਜੀ।
ਕੀ ਵਿੱਕੀ ਇਹ ਕੋਈ ਪਲੈਨਿੰਗ ਕਰ ਰਹੇ ਸੀ ਕਿ ਜਲੰਧਰ ਵਿਖੇ ਇਹਨਾਂ ਨੇ ਕੋਈ ਵੱਡਾ ਆਪਰੇਸ਼ਨ ਨੂੰ ਅੰਜਾਮ ਦੇਣਾ ਹੋਵੇ? ਕਿਉਂਕਿ ਜਿਵੇਂ ਇਹਨਾਂ ਦੇ ਕੋਲੋਂ ਤੁਸੀਂ ਦੱਸਿਆ ਕਿ 7 ਹਥਿਆਰ ਬਰਾਮਦ ਹੋਏ ਨੇ, ਜਿੰਦਾ ਰੌਂਦ ਵੀ ਬਰਾਮਦ ਹੋਏ ਨੇ, ਕੋਈ ਐਸੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਹਨਾਂ ਦੇ ਵੱਲੋਂ ਕੋਈ ਪਲੈਨਿੰਗ ਕੀਤੀ ਜਾ ਰਹੀ ਹੋਵੇ ਕਿਸੇ ਵੱਡੇ ਪੱਧਰ ਤੇ?
ਦੇਖੋ, ਲੰਡਾ ਗੈਂਗ ਦੇ ਨਾਲ ਐਸੋਸੀਏਟ ਹੈਗੇ ਆ ਔਰ ਲੰਡਾ ਗੈਂਗ ਲਗਾਤਾਰ ਬਾਹਰ ਬੈਠ ਕੇ ਹੀ ਆਪਣੇ ਇਹਨਾਂ ਗੈਂਗ, ਇਹਨਾਂ ਜਿਹੜੇ ਗੁਰਗੇ ਹੈਗੇ ਆ ਉਹਨਾਂ ਕੋਲੋਂ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਫਿਰੌਤੀਆਂ ਹੈਗੀਆਂ, ਜਿਹੜੇ ਆਨਰ ਕਿਲਰ ਹੈਗੇ ਆ ਜਾਂ ਜਿੱਦਾਂ ਕਿਸੇ ਨੂੰ ਕਿਸੇ ਕੋਲ ਰੱਖਦਾਰੀ ਲੈਣੀ ਹੋਵੇ ਜਾਂ ਕਿਸੇ ਨੂੰ ਡਰਾਉਣਾ ਧਮਕਾਉਣਾ ਹੋਵੇ, ਇਸ ਤਰ੍ਹਾਂ ਦੀਆਂ ਘਟਨਾਵਾਂ ਜ਼ਰੂਰ ਅੰਜਾਮ ਦਿੰਦੇ ਆ। ਪਰ ਹੁਣ ਪੁਲਿਸ ਕਮਿਸ਼ਨਰ ਇਹਨਾਂ ਕੋਲ ਪੁੱਛਗਿੱਛ ਕਰਨਗੇ, ਪੁੱਛਗਿੱਛ ਕਰੇਗੀ ਔਰ ਇਹ ਤਾਂ ਹੁਣ ਜਦੋਂ ਪ੍ਰੈਸ ਵਾਰਤਾ ਹੋਏਗੀ ਉਸ ਤੋਂ ਬਾਅਦ ਪਤਾ ਚੱਲ ਸਕਦਾ ਕਿ ਇਹਨਾਂ ਨੇ ਕਿਹੜੀਆਂ ਕਿਹੜੀਆਂ ਹੋਰ ਗਤੀਵਿਧੀਆਂ ਸ਼ਾਮਲ ਹੋਣਾ ਸੀਗਾ, ਕਿਹੜੀਆਂ ਘਟਨਾਵਾਂ ਨੂੰ ਅੰਜਾਮ ਦੇਣਾ ਸੀਗਾ। ਇਹ ਇੱਕ ਪ੍ਰੈਸ ਵਾਰਤਾ ਦਾ ਇੰਤਜ਼ਾਰ ਰਹੇਗਾ, ਪਰ ਜਿੱਦਾਂ ਹੀ ਪੁਲਿਸ ਕਮਿਸ਼ਨਰ ਇਸ ਬਾਬਤ ਜਾਣਕਾਰੀ ਦਿੰਦੇ ਤੇ ਅਸੀਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਾਂਗੇ।
ਇਸ ਮੁਕਾਬਲੇ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ ਉਹਨਾਂ ਬਾਰੇ ਥੋੜੀ ਜੀ ਜਾਣਕਾਰੀ ਦੇ ਦਿਓ, ਕਿੱਥੋਂ ਦੇ ਰਹਿਣ ਵਾਲੇ ਨੇ, ਕਿ ਕਿਵੇਂ ਉਹਨਾਂ ਨੂੰ ਗੋਲੀ ਵੱਜੀ?
ਦੇਖੋ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਵੀ ਉਹ ਕਿੱਥੇ ਦੇ ਰਹਿਣ ਵਾਲੇ ਨੇ, ਪਰ ਸੀਏ ਸਟਾਫ ਦੇ ਵਿੱਚ ਜਾਂ ਕਹਿ ਲਈਏ ਸਪੈਸ਼ਲ ਸੈੱਲ ਜਿਹੜਾ ਹੈਗਾ ਯੂਨਿਟ ਹੈਗਾ ਉਹਦੇ ਵਿੱਚ ਜ਼ਰੂਰ ਉਹ ਆਪਣੇ ਕਾਰਜਰਤ ਸੀਗੇ ਔਰ ਦੋ ਜਣੇ ਜਿਹੜੇ ਜ਼ਖਮੀ ਹੋਏ ਆ, ਹੈੱਡ ਕਾਂਸਟੇਬਲ ਹੈਗੇ ਨੇ ਔਰ ਉਹਨਾਂ ਨੂੰ ਵੀ ਸਿਵਲ ਹਸਪੀਟਲ ਜਲੰਧਰ ਦਾਖਲ ਕਰਵਾਇਆ ਗਿਆ ਔਰ ਉਹਨਾਂ ਦੀ ਫਿਲਹਾਲ ਹਾਲਤ ਜਿਹੜੀ ਹੈਗੀ ਸਥਿਰ ਹੈਗੀ ਆ ਔਰ ਜਲਦੀ ਉਹ ਠੀਕ ਹੋ ਜਾਣਗੇ, ਇਹ ਵੀ ਪੁਲਿਸ ਕਮਿਸ਼ਨਰ ਵੱਲੋਂ ਦੱਸਿਆ ਗਿਆ।
ਜੀ,
ਔਰ ਲਗਾਤਾਰ ਪੁਲਿਸ ਕਮਿਸ਼ਨਰ ਇਦਾਂ ਦੇ ਗਤੀਵਿਧੀਆਂ ਕਰਨ ਵਾਲੇ ਜਿਹੜੇ ਗੁਰਗੇ ਹੈਗੇ, ਉਹਨਾਂ ਦੀ ਭਾਲ 'ਚ ਰਹਿੰਦੇ, ਉਹਨਾਂ ਨੂੰ ਇਨਫੋਰਮੇਸ਼ਨ ਆਉਂਦੀ ਹੈ, ਫਿਰ ਉਹਨਾਂ ਤੇ ਕਾਰਵਾਈ ਕਰਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਠੀਕ।
ਕੀ ਇਹ ਪੰਜਾਬ ਪੁਲਿਸ ਜਿਹੜੀ ਜਲੰਧਰ ਦੀ ਪੁਲਿਸ ਹੈ ਉਹਨਾਂ ਦਾ ਤੇ ਸੀਏ ਸਟਾਫ ਦਾ ਰਲਵਾਂ ਆਪਰੇਸ਼ਨ ਸੀ?
ਜੀ ਬਿਲਕੁਲ, ਸੀਏ ਸਟਾਫ ਜਿਹੜੇ ਹੈਗੇ ਆ ਜਾਂ ਸਪੈਸ਼ਲ ਯੂਨਿਟ ਜਿਹੜਾ ਸੈੱਲ ਹੈਗਾ, ਇਹ ਉਹਨਾਂ ਦੇ ਨਾਲ ਜਿਹੜਾ ਸਾਂਝਾ ਆਪਰੇਸ਼ਨ ਸੀਗਾ ਇਹ ਦੋਨਾਂ ਵੱਲੋਂ ਕੀਤਾ ਗਿਆ ਔਰ ਦੋ ਜਿਹੜੇ ਜ਼ਖਮੀ ਹੋਏ ਤੇ ਦੋ ਜਿਹੜੇ ਗੁਰਗੇ ਹੈਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਗਿਆ।
ਜੀ ਜੀ ਜੀ
ਜੀ।
ਜੀ ਵਿੱਕੀ, ਬਹੁਤ ਬਹੁਤ ਧੰਨਵਾਦ ਇਸ ਜਾਣਕਾਰੀ ਦੇ ਲਈ। ਤਾਂ ਲਗਾਤਾਰ ਤੁਹਾਨੂੰ ਟੀਵੀ ਸਕਰੀਨ ਤੇ ਤਸਵੀਰਾਂ ਦਿਖਾ ਰਹੇ ਹਾਂ ਜਿਸ ਦੇ ਵਿੱਚ ਐਨਕਾਊਂਟਰ ਹੋਇਆ ਏ, ਦੋ ਜਿਹੜੇ ਬਦਮਾਸ਼ ਨੇ ਉਹ ਫੜ ਲਏ ਨੇ। ਇਸ ਮੌਕੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਸੁਣ ਲੈਂਦੇ ਹਾਂ।
लखबीर लंडई के एसोसिएट्स हैं, जेल से छूटे थे अभी और बेल पे आए हैं। मर्डर ते एक्सटॉर्शन के पर्चे हैं इन पे, नोन क्रिमिनल्स हैं और ज़्यादा उम्र के नहीं हैं। एक जगह से दूसरी जगह जा रहे थे, इनको किसी ने यहाँ पर से पिकअप करना था और टिप ऑफ सीखा हमारे पास। घेरा जब डाला तो उन्होंने फायरिंग शुरू कर दी। जवाबी फायरिंग पुलिस ने भी की है, दोनों जख्मी हैं और हॉस्पिटल रेफर कर दिए गए हैं।